ਰਿਹਾਇਸ਼ੀ ਇਲਾਕਾ ਔਰ ਕੰਜਸਟਡ ਇਲਾਕਾ ਹੈ, ਤਾਂ ਉਹਨਾਂ ਦੇ ਚਾਹਣ ਵਾਲੇ ਬਹੁਤ ਨੇ, ਤਾਂ ਹੋ ਸਕਦਾ ਇਸੇ ਚੀਜ਼ ਨੂੰ ਲੈ ਦੇਖਦੇ ਹੋਏ ਫੈਸਲਾ ਜਿਹੜਾ ਪਰਿਵਾਰਕ ਸਦੱਸਿਆਂ ਵੱਲੋਂ ਲਿੱਤਾ ਗਿਆ ਹੋਵੇ। ਕਾਫੀ ਖੇਤ ਨੇ ਔਰ ਕਾਫੀ ਡੈਰੀ ਫਾਰਮ ਔਰ ਕਾਫੀ ਜਗ੍ਹਾ ਜਿਹੜੀ Varinder ghuman ਹੋਣਾ ਦੀ ਜਮਸ਼ੇਰ ਖਾਸ ਵਿਖੇ ਹੈਗੀ ਹੈ।
ਠੀਕ ਹੈ, ਤੁਸੀਂ ਕੋਸ਼ਿਸ਼ ਕਰੋ ਜੇ ਉੱਥੇ ਪਹੁੰਚ ਸਕੋ। ਕਿੰਨੀ ਦੂਰ ਹੈ ਇੱਥੋਂ? ਮਤਲਬ ਮੈਂ ਇਹ ਜਾਣਨਾ ਚਾਹ ਰਿਹਾ ਕਿ ਪਰਿਵਾਰ ਦੇ ਮੈਂਬਰ ਸਾਰੇ ਇੱਕ ਫਾਰਮ ਹਾਊਸ ਦੀ ਤਰ੍ਹਾਂ ਬਣਾਇਆ ਹੋਇਆ ਕਿ ਉੱਥੇ ਵੀ ਇੱਕ ਤਰੀਕੇ ਨਾਲ ਘਰ ਹੈ। ਠੀਕ ਹੈ ਸਹਿਜ, ਤੁਸੀਂ ਉੱਥੇ ਪਹੁੰਚੋ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉੱਥੇ ਦੀਆਂ ਤਸਵੀਰਾਂ ਵੀ ਕੁਝ ਦਿਖਾ ਸਕੀਏ।
ਬਿਲਕੁਲ, ਜਿਵੇਂ ਦੇਖ ਸਕਦੇ ਹੋ ਕਿ
ਤਾਂ Varinder ghuman ਦਾ ਅਸੀਂ ਜ਼ਿਕਰ ਕਰ ਰਹੇ ਹਾਂ। Varinder ghuman ਸਾਡੇ ਵਿਚਾਲੇ ਨਹੀਂ ਰਹੇ ਨੇ, ਉਹਨਾਂ ਦੀ ਮ੍ਰਿਤਕ ਦੇਹ ਜਲੰਧਰ ਪਹੁੰਚ ਗਈ ਹੈ। ਉਹਨਾਂ ਦੇ ਜਲੰਧਰ ਦੇ ਵਿੱਚ ਇੱਕ ਮਾਡਲ ਟਾਊਨ ਜੋ ਕਹਿ ਰਹੇ ਨੇ ਸਾਡੇ ਸਹਿਯੋਗੀ ਸਹਿਜ, ਜਿਸ ਘਰ ਦੇ ਵਿੱਚ ਇਸ ਸਮੇਂ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਸੀ, ਜਿਸ ਦੇ ਬਾਹਰ ਪਹੁੰਚੇ ਹੋਏ ਨੇ ਸਹਿਜ, ਉੱਥੋਂ ਹੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਇੱਕ ਕੋਈ ਡੇਅਰੀ ਫਾਰਮ ਵੀ ਆ, ਉੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ, ਉੱਥੇ ਰੱਖਿਆ ਗਿਆ। ਤੇ ਜੋ ਜਾਣਕਾਰੀ ਜਿਵੇਂ ਦੇ ਰਹੇ ਸਨ ਸਹਿਜ ਕਿ ਉਸ ਥਾਂ ਦੇ ਉੱਤੇ ਹੀ ਬਾਡੀ ਰਖਵਾਈ ਜਾ ਰਹੀ ਹੈ ਔਰ ਹੋ ਸਕਦਾ ਕਿ ਉੱਥੋਂ ਹੀ ਕ੍ਰੀਮੇਸ਼ਨ ਦੇ ਲਈ ਸ਼ਮਸ਼ਾਨ ਘਾਟ ਲਿਜਾਂਦਾ ਜਾਵੇ। ਡੈਫੀਨਿਟਲੀ ਕੱਲ੍ਹ ਦਾ ਦਿਨ ਹੋਏਗਾ, ਪਰਿਵਾਰ ਡਿਸਾਈਡ ਕਰੇਗਾ ਕਦੋਂ ਕ੍ਰੀਮੇਸ਼ਨ ਕਰਨਾ। ਕਈ ਵਾਰੀ ਪਰਿਵਾਰ ਦੇ ਮੈਂਬਰ ਹੁੰਦੇ ਨੇ, ਦੂਰ ਰਹਿੰਦੇ ਹੁੰਦੇ ਨੇ, ਵਿਦੇਸ਼ਾਂ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਆਉਣ ਨੂੰ ਟਾਈਮ ਲੱਗਦਾ ਹੈ, ਇਸ ਕਰਕੇ ਇੰਤਜ਼ਾਰ ਕੀਤਾ ਜਾਂਦਾ ਹੈ ਔਰ ਉਸ ਤੋਂ ਬਾਅਦ ਹੀ ਡਿਸਾਈਡ ਕੀਤਾ ਜਾਂਦਾ ਹੈ ਕਿ ਕ੍ਰੀਮੇਸ਼ਨ ਕਦੋਂ ਹੋਏਗਾ। ਇਹ ਕ੍ਰੀਮੇਸ਼ਨ ਕੱਲ੍ਹ ਕੀਤਾ ਜਾਂਦਾ ਹੈ ਜਾਂ ਕਦੋਂ, ਅੱਜ ਤੱਕ ਪਰਿਵਾਰ ਦੇ ਵੱਲੋਂ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਹੈ। ਹਾਂ, ਜਿਹੜੀ ਬਾਡੀ ਆਈ ਹੈ ਉਹਨਾਂ ਦੀ, ਲਿਆਂਦੀ ਗਈ ਹੈ ਅੰਮ੍ਰਿਤਸਰ ਤੋਂ, ਫੋਰਟਿਸ ਹਸਪੀਟਲ ਤੋਂ, ਤਾਂ ਉਹ ਉਹਨਾਂ ਦਾ ਜਿਹੜਾ ਡੇਅਰੀ ਫਾਰਮ ਵਾਲਾ ਫਾਰਮ ਹਾਊਸ ਹੈ ਉੱਥੇ ਲਿਜਾਈ ਗਈ ਹੈ, ਉੱਥੇ ਰੱਖੀ ਗਈ ਹੈ। ਉਹ ਥੋੜ੍ਹਾ ਜਿਹਾ ਖੁੱਲ੍ਹਾ ਇਲਾਕਾ ਹੈ, ਇਹ ਥੋੜ੍ਹਾ ਜਿਹਾ ਸ਼ਹਿਰ ਦੇ ਵਿਚਾਲੇ ਹੈ, ਕੰਜਸਟਡ ਹੈ, ਇੱਥੇ ਪਹੁੰਚਣਾ ਵੀ ਮੁਸ਼ਕਿਲ ਹੋਏਗਾ ਕਈ ਲੋਕਾਂ ਦੇ ਲਈ, ਇਸ ਕਰਕੇ ਬਾਹਰ ਹੀ ਬਾਡੀ ਨੂੰ ਲਿਜਾਇਆ ਗਿਆ, ਉੱਥੇ ਹੀ ਬਾਡੀ ਰਖਵਾਈ ਗਈ ਹੈ।
ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ। ਪਰਸੋਂ ਉੱਥੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ 10 ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੇ ਟ੍ਰੀਟਮੈਂਟ ਕਰਾ ਲਵਾਂ। ਤੇ ਇਹਦੇ ਵਾਸਤੇ ਗਿਆ ਸੀਗਾ ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ, ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਤੇ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ। ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆ ਆਪਾਂ ਇੱਥੇ, ਪਰ ਪੂਰੇ ਪੰਜਾਬ ਨੂੰ ਇੱਥੇ ਮਾਣ ਸੀ।
ਕਿਹੋ ਜਿਹਾ ਨੇਚਰ ਸੀਗਾ Varinder ghuman ਹੋਣਾ ਦਾ, ਤਾਂ ਤੁਸੀਂ ਕਿੰਨਾ ਦੇਰ ਤੋਂ ਉਹਨਾਂ ਨੂੰ ਜਾਣਦੇ ਹੋ?
ਬਹੁਤ ਅੱਛਾ ਨੇਚਰ ਸੀਗਾ, ਬਹੁਤ ਅੱਛਾ ਨੇਚਰ ਸੀਗਾ ਭਾਜੀ ਦਾ।
ਹੂੰ
ਬਹੁਤ ਹੀ ਦੁੱਖ ਵਾਲੀ ਗੱਲ ਹੈ ਭਾਜੀ।
ਹੂੰ
ਸਾਰਿਆਂ ਨੂੰ ਚੰਗੇ ਰਾਹ ਭਾਜੀ ਨੇ ਪਾਇਆ, ਚੰਗਾ ਖੇਡ ਚ ਅੱਗੇ ਗਏ, Bollywood ਐਕਟਰ ਹਨਾ, ਸਾਰਾ ਪਾਸੇ ਸਾਰੇ ਭਾਜੀ ਨੇ ਨਾਮ ਕਮਾਇਆ ਬਹੁਤ। ਤੇ ਅੱਜ ਆ ਇੰਸੀਡੈਂਸ ਹੋਇਆ ਤੇ ਪਤਾ ਹੀ ਨਹੀਂ ਲੱਗਾ, ਬਹੁਤ ਦੁੱਖ ਭਾਜੀ ਹੋ ਰਿਹਾ।
ਬਹੁਤ ਅੱਛਾ ਭਾਈ ਦਾ ਨੇਚਰ ਸੀਗਾ।
ਕੋਈ ਇਹ ਕਿੰਨੇ ਕੁ ਸਾਲਾਂ ਤੋਂ ਤੁਸੀਂ ਜਾਣਦੇ ਹੋ?
ਭਾਈ ਨਾਲ ਬਚਪਨ ਤੋਂ ਹੀ ਨਾਲ ਆ ਭਾਈ ਦੇ।
ਤੇ ਕੋਈ ਇਹੋ ਜਿਹੀ ਗੱਲਬਾਤ, ਕੋਈ ਨਾ ਕੋਈ ਇਹੋ ਜਿਹਾ ਪਲ ਹੋਵੇ ਜਿਹੜਾ ਕਾਫੀ ਯਾਦ ਹੋਵੇ ਤੁਹਾਨੂੰ, ਹਮੇਸ਼ਾ ਤੁਸੀਂ ਮਿਲਦੇ ਹੋਵੋ ਤਾਂ ਯਾਦ ਕਰਦੇ ਹੋ ਇਹਨਾਂ ਚੀਜ਼ਾਂ ਨੂੰ?
ਹਾਂ, ਜਿਮ 'ਚ ਹੀ ਬਿਤਾਏ ਪਲ ਸਾਰੇ ਉਹਨਾਂ ਦੇ ਨਾਲ, ਇਕੱਠੇ ਜਿਮ ਕਰਦੇ ਰਹੇ ਆ। ਭਾਈ ਦਾ ਆਪਣਾ ਇੱਥੇ ਜਿਮ ਆ ਗਲੀ 'ਚ ਹੀ, ਸਾਰੇ ਅਸੀਂ ਨਾਲ ਹੀ ਭਾਈ ਦੇ ਹੁੰਦੇ ਸੀਗੇ। ਵਧੀਆ ਭਾਈ ਜਿਮ ਲਾਉਂਦੇ ਸੀਗੇ। ਭਾਈ ਦਾ ਬਹੁਤ ਸਟਰਗਲ ਇੰਨੀ ਕੀਤੀ ਭਾਈ ਦਾ, ਇੰਨਾ ਬਹੁਤ ਨਾਮ ਹੋਇਆ ਦੂਰ ਤੱਕ ਹਨਾ, ਤੇ ਅੱਜ ਇਹ ਦੁੱਖ ਦੀ ਘੜੀ, ਬਹੁਤ ਦੁੱਖ ਹੁੰਦਾ ਪਿਆ।
ਤੁਸੀਂ ਵੀ ਬੋਡੀ ਬਿਲਡਿੰਗ ਨਾਲ ਜੁੜੇ ਹੋਏ ਲੱਗਦੇ ਹੋ, Varinder ghuman ਨੂੰ ਕਦੋਂ ਤੋਂ ਜਾਣਦੇ ਹੋ?
ਮੈਂ ਉਹਨਾਂ ਦੇ ਬਚਪਨ ਤੋਂ ਜਾਣਦਾ ਉਹਨਾਂ ਨੂੰ। ਸਾਡਾ ਸਾਹਮਣੇ ਘਰ ਹੈ ਉਹਨਾਂ ਦੇ।